ਦੋਸਤੋ, ਇੱਕ ਸਮਾਂ ਸੀ ਜਦੋਂ ਲੋਕ ਸੋਨੇ ਜਾਂ ਫਿਰ ਰੀਅਲ ਐਸਟੇਟ ਦੇ ਵਿੱਚ ਇਨਵੈਸਟ ਕਰਦੇ ਸੀ, ਪਰ ਹੁਣ ਲੋਕ ਇਹਨਾਂ ਦੇ ਵਿੱਚ ਨਹੀਂ ਬਲਕਿ C B I ਦੇ ਵਿੱਚ ਇਨਵੈਸਟ ਕਰ ਰਹੇ ਨੇ। C B I ਯਾਨੀ ਕਿ ਸਿਟੀਜ਼ਨਸ਼ਿਪ ਬਾਈ ਇਨਵੈਸਟਮੈਂਟ। ਸਾਫ਼ ਸ਼ਬਦਾਂ ਦੇ ਵਿੱਚ ਕਹੀਏ ਤਾਂ ਪੈਸੇ ਦੇ ਕੇ ਦੂਜੇ ਦੇਸ਼ਾਂ ਦੀ ਨਾਗਰਿਕਤਾ ਖਰੀਦ ਲੈਣਾ, ਇਸ ਨੂੰ ਹੀ C B I ਕਿਹਾ ਜਾਂਦਾ ਹੈ। ਹੁਣ ਗੱਲ ਆਉਂਦੀ ਹੈ, ਅਮੀਰ ਅਤੇ ਕਰੋੜਪਤੀ ਭਾਰਤੀ ਅਜਿਹਾ ਕਿਉਂ ਕਰ ਰਹੇ ਨੇ? ਦਰਅਸਲ ਉਹ ਜੋਖਮ ਤੋਂ ਬਚਣ ਦੇ ਲਈ ਉਹਨਾਂ ਦੇਸ਼ਾਂ ਦੇ ਵਿੱਚ ਨਿਵੇਸ਼ ਕਰਦੇ ਨੇ ਜਿੱਥੇ ਨਾਗਰਿਕਤਾ ਮਿਲਦੀ ਹੈ, ਸੁਰੱਖਿਆ ਵੀ ਮਿਲਦੀ ਹੈ ਤੇ ਸਥਿਰਤਾ ਵੀ ਮਿਲਦੀ ਹੈ। ਅਮੀਰ ਭਾਰਤੀ ਹੁਣ ਸਿੰਗਾਪੁਰ, ਪੁਰਤਗਾਲ ਜਾਂ ਯੂਰਪ ਵਰਗੇ ਦੇਸ਼ਾਂ ਦੀ ਦੋਹਰੀ ਨਾਗਰਿਕਤਾ ਲੈ ਕੇ ਉੱਥੇ ਵਸ ਰਹੇ ਨੇ। ਕਿਉਂ? ਕਿਉਂਕਿ ਉੱਥੇ ਸਿਆਸੀ ਸਥਿਰਤਾ ਹੈ, ਸੁਰੱਖਿਆ ਹੈ ਤੇ ਆਰਥਿਕ ਮਜ਼ਬੂਤੀ ਵੀ ਹੈ। ਇਸੇ ਦੇ ਲਈ ਉਹਨਾਂ ਦੇ ਵੱਲੋਂ ਹੁਣ C B I ਦੇ ਵਿੱਚ ਇਨਵੈਸਟ ਕੀਤਾ ਜਾ ਰਿਹਾ ਹੈ। ਹੇਨਲੀ ਐਂਡ ਪਾਰਟਨਰਸ the global citizen report ਦੇ ਮੁਤਾਬਿਕ ਦੋ ਹਜ਼ਾਰ ਪੱਚੀ ਤੱਕ ਅਜਿਹੇ ਟੌਪ ਦੇਸ਼ਾਂ ਦੇ ਵਿੱਚ ਸਵਿਟਜ਼ਰਲੈਂਡ, ਡੈਨਮਾਰਕ, ਨਾਰਵੇ ਤੇ ਸਿੰਗਾਪੁਰ ਵਰਗੇ ਦੇਸ਼ ਵੀ ਸ਼ਾਮਲ ਨੇ। ਖਾਸ ਕਰਕੇ ਏਸ਼ੀਆਈ ਪਰਿਵਾਰਾਂ ਦੇ ਲਈ ਸਿੰਗਾਪੁਰ ਸਭ ਤੋਂ ਪਸੰਦੀਦਾ ਸਪੌਟ ਹੈ। ਦੂਜਾ ਪਾਸਪੋਰਟ ਹੁਣ ਗਲੋਬਲਾਈਜੇਸ਼ਨ ਦਾ ਹਿੱਸਾ ਬਣ ਗਿਆ ਹੈ। ਔਰ ਤੀਸਰਾ ਮੁੱਖ ਕਾਰਨ ਹੈ ਕਿ ਸਿੰਗਾਪੁਰ ਏਸ਼ੀਆਈ ਪਰਿਵਾਰਾਂ ਦੇ ਬਿਜ਼ਨਸ, ਸਿੱਖਿਆ ਤੇ ਲਾਈਫਸਟਾਈਲ ਦੇ ਲਈ ਵੀ ਇੱਕ ਪਰਫੈਕਟ ਲੋਕੇਸ਼ਨ ਹੈ, ਪਰਫੈਕਟ ਸਪੌਟ ਹੈ। ਸਵਿਟਜ਼ਰਲੈਂਡ ਸੁਰੱਖਿਆ ਤੇ ਟੈਕਸ ਸਥਿਰਤਾ ਦੇ ਵਿੱਚ ਮੋਹਰੀ ਹੈ। ਏਸ਼ੀਆਈ ਪਰਿਵਾਰ ਤੇ ਇਨਵੈਸਟਮੈਂਟ ਬੈਂਕਿੰਗ ਮਾਹਿਰ ਹੁਣ ਸਿੰਗਾਪੁਰ, ਪੁਰਤਗਾਲ ਤੇ ਯੂਏਈ ਨੂੰ ਆਪਣੀ ਸੰਪਤੀ ਸੁਰੱਖਿਆ ਰੱਖਣ ਦਾ ਇੱਕ ਕੇਂਦਰ ਮੰਨਣ ਲੱਗੇ ਨੇ। ਯੂਏਈ ਵਿੱਚ ਤਾਂ ਜੋ ਗੋਲਡਨ ਵੀਜ਼ਾ ਸੀ, ਉਹ ਮਹਿਜ਼ ਤੇਈ ਲੱਖ ਰੁਪਏ ਦੇ ਵਿੱਚ ਮਿਲ ਰਿਹਾ ਹੈ। ਬਿਨਾਂ ਕਿਸੇ ਵੱਡੇ ਨਿਵੇਸ਼ ਦੇ ਤੁਸੀਂ ਗੋਲਡਨ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਹੁਣ ਗੱਲ ਹੈ ਦੂਜੇ ਪਾਸਪੋਰਟ ਦੀ। ਦੂਜਾ ਪਾਸਪੋਰਟ ਪਹਿਲਾਂ ਇਹ ਲਗਜ਼ਰੀ ਸੀ, ਪਰ ਹੁਣ ਆਸਾਨ ਟੈਕਸ ਸਹੂਲਤ ਬਣ ਗਈ ਹੈ। ਦੋ ਹਜ਼ਾਰ ਪੱਚੀ ਤੱਕ ਇਹ ਅਮੀਰ ਪਰਿਵਾਰਾਂ ਦੇ ਲਈ ਸਿਆਸੀ ਤੇ ਆਰਥਿਕ ਬਚਾਅ ਦਾ ਇੱਕ ਵੱਡਾ ਜ਼ਰੀਆ ਹੈ, ਕਿਉਂਕਿ ਇਹ ਪਰਿਵਾਰ ਨਿਵੇਸ਼, ਸਿੱਖਿਆ ਤੇ ਸੁਰੱਖਿਆ ਦੇ ਨਾਲ ਆਪਣੀ ਅਗਲੀ ਪੀੜ੍ਹੀ ਨੂੰ ਵੀ ਬਿਹਤਰ ਬਣਾਉਣਾ ਚਾਹੁੰਦੇ ਨੇ, ਉਹਨਾਂ ਦਾ ਬਿਹਤਰ ਭਵਿੱਖ ਘੜਨਾ ਚਾਹੁੰਦੇ ਨੇ। ਦੋਹਰੀ ਨਾਗਰਿਕਤਾ ਨੂੰ ਸੁਤੰਤਰਤਾ ਦਾ ਪ੍ਰਤੀਕ ਮੰਨ ਕੇ, ਭਾਵ ਇੱਕ ਤਰੀਕੇ ਦੀ ਸਮਾਰਟ ਪਲੈਨਿੰਗ ਇਹਨਾਂ ਪਰਿਵਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੁਣ ਅਮੀਰ ਭਾਰਤੀ ਨਾਗਰਿਕਤਾ ਨੂੰ ਨਿਵੇਸ਼ ਵਜੋਂ ਵੇਖ ਰਹੇ ਨੇ, ਸੁਰੱਖਿਆ ਤੇ ਮੌਕੇ ਦੇ ਲਈ। ਅਜਿਹੀਆਂ ਹੋਰ ਜਾਣਕਾਰੀਆਂ ਦੇ ਲਈ Punjabi Tribune ਨੂੰ ਡਿਜੀਟਲ ਪਲੇਟਫਾਰਮ ਤੇ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰੋ। ਧੰਨਵਾਦ।